ਸੱਲ ਗੁਰੂ ਸੇਵੀਐ ਅਹਨ ਸਹਜ ਸੁਭਾਈ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵੈ ਸਿਫਤ ਖਸਾਮ ਦੀ ਨੂਰ ਅਰਸੋਂ ਕੋਰਸੋਂ ਝਟੀਐ ਤੋਦੇ ਦਿੱਤੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀ ਸਜਣ ਸੱਚੇ ਪਾਤਸ਼ਾਹ ਸਿਰ ਸਾਹਾਂ ਦੇ ਜਿਸ ਪਾਸ ਵਹਿਠਿਆ ਸੋਹੀਏ ਸਵਨਾ ਦਾ ਵੇਸਾ ਸਜਣ ਸਚਾ ਪਾਤਿ ਸੋ ਸਿਰਸਾਂਦੈ ਜਿਸ ਪਾਸ ਬਹਿਠਿਆ ਸੋਹੀਐ ਸਵਨਾੰਦਾ ਵੀਸਾਹੋ ਸਤਨਾ ਸਰੀ ਵਾਹੇ ਗੁਰੂ ਸਾਹਿਬ ਜੀ ਰਾਗ ਅਨਾਸਰੀ ਮਹੱਲਾ 3 ਜੰ ਘਾਰ ਚੌਥਾ ਇਕ ਓੰਕਾਰ ਸਤ ਗੁਰ ਪਰਸਾਦ ਹਮ ਭੀਖਖ ਭੇਖਾਰੀ ਤੇਰੇ ਤੂੰ ਨਿਜ ਪਤ ਹੈ ਦਾਤਾ ਓ ਹੋ ਦਇਾਲ ਨਾਮ ਦੇਹੋ ਮੰਗਤ ਜਨਕੋ ਸਦਾ ਰਹਾ ਰੰਗ ਰਾਤਾ ਹਮ ਭੀਖਖ ਭੇਖਾਰੀ ਤੇਰੇ ਤੂੰ ਨਿਜ ਪਤ ਹੈ ਦਾਤਾ ਓਹੋ ਦਇਾਲ ਨਾਮ ਦੇਹੋ ਮੰਗਤ ਜਨ ਕੋ ਸਦਾ ਰਹੋ ਰੰਗ ਰਤਾ ਹੋ ਬਲਹਾਰ ਜਾਉ ਸਾਚੇ ਤੇਰੇ ਨਾਮ ਬਿਟੋ ਕਾਰਣ ਖਾਰਣ ਸਵਨਾਕ ਏਕੋ ਅਵਰਨ ਦੂਜਾ ਕੋਈ ਰਹਾ ਓਮ ਬਹੁਤੇ ਫੇਰ ਪਏ ਕਿਰਪਨ ਕੋ ਆਵ ਕਿਸ਼ ਕਿਰਪਾ ਕੀਜੈ ਓਹ ਦਇਆਲ ਦਰਸ਼ਨ ਦੇਹੁ ਆਪਨ ਐਸੀ ਬਖਸ਼ ਕਰੀ ਜੈ ਭਾਨਤ ਨਾਨਕ ਭਰਮ ਪਾਟ ਖੋਲੇ ਗੁਰ ਪ੍ਰਸਾਦੀ ਜਾਨਿਆ ਸਾਚੀ ਲਵ ਲਾਗੀ ਹੈ ਪੀਤਰ ਸਤ ਗੁਰ ਸਿਉ ਮਨ ਮਾਨਿਆ ਪਾਨਤ ਨਾਨਕ ਭਰਮ ਪਟ ਖੋਲੇ ਗੁਰ ਪ੍ਰਸਾਦੀ ਜਾਨਿਆ ਸਾਚੀ ਲੇਵ ਲਾਗੀ ਹੈ ਪੀਤਰ ਸਤ ਗੁਰ ਸਿਉ ਮਨ ਮਾਨਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਰਾਗ ਤਨਾਸਰੀ ਮਹੱਲਾ 3 ਕਾਰ ਚੌਥਾ ਏਕ ਓੰਕਾਰ ਸਤ ਗੁਰ ਪ੍ਰਸਾਦ ਹਮ ਭੀਖਕ ਭੇਖਾਰੀ ਤੇਰੇ ਤੂੰ ਨਿਜ ਪਤ ਹੈ ਦਾਤਾ ਹੋ ਹੋ ਦਇਆਲ ਨਾਮ ਦੇਹੋ ਮੰਗਤ ਜਨ ਕੋ ਸਦਾ ਰਹੋ ਰੰਗ ਰਾਤਾ